ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਜੇਕਰ ਤੁਹਾਡੇ ਬੱਚਿਆਂ ਦੇ ਵਿਆਹ ਵਿੱਚ ਲਗਾਤਾਰ ਦੇਰੀ ਹੋ ਰਹੀ ਹੈ, ਕੋਈ ਰੁਕਾਵਟ ਜਾਂ ਕੋਈ ਸਮੱਸਿਆ ਆ ਰਹੀ ਹੈ, ਅੱਜ ਤੁਹਾਨੂੰ ਵਿਆਹ ਦਾ ਇੱਕ ਮਹਾਨ ਉਪਾਅ ਦੱਸਣ ਵਾਲੇ ਹਾਂ, ਜਿਸ ਨੂੰ ਕਰਦਿਆਂ ਹੀ ਚੌਵੀ ਘੰਟਿਆਂ ਦੇ ਅੰਦਰ ਅਸਰ ਦਿਖਣਾ ਸ਼ੁਰੂ ਹੋ ਜਾਵੇਗਾ। ਤੁਹਾਡੇ ਘਰ ਮੰਗਲਿਕ ਕਾਰਜ ਸ਼ੁਰੂ ਹੋ ਜਾਣਗੇ। ਸਾਧ ਸੰਗਤ ਜੀ, ਵਿਆਹ ਦੇ ਉਪਾਅ ਇਸ ਲਈ ਅਸੀਂ ਤੁਹਾਨੂੰ ਜ਼ਿਆਦਾ ਦੱਸਦੇ ਹਾਂ ਕਿਉਂਕਿ ਇਸ ਮਹੀਨੇ ਦੇ ਵਿੱਚ ਜਿਹੜੇ ਦਿਨ ਹਨ, ਜੇਕਰ ਤੁਸੀਂ ਕਰ ਲੈਂਦੇ ਹੋ ਤਾਂ ਦਿਨਾਂ ਵਿੱਚ ਹੀ ਤੁਹਾਡੇ ਬੱਚੇ ਦਾ ਰਿਸ਼ਤਾ ਤੈਅ ਹੋ ਜਾਵੇਗਾ। ਇਹ ਉਪਾਅ ਬੜੇ ਹੀ ਕਾਰਗਰ ਹੁੰਦੇ ਹਨ। ਵਿਆਹ ਨਾਲ ਜੁੜੇ ਵੱਖ-ਵੱਖ ਉਪਾਅ ਇਸ ਲਈ ਦੱਸਦੇ ਹਾਂ ਕਿਉਂਕਿ ਸਾਰਿਆਂ ਦੀਆਂ ਜਨਮ ਕੁੰਡਲੀਆਂ ਵੱਖ-ਵੱਖ ਹੁੰਦੀਆਂ ਹਨ, ਸਾਰਿਆਂ ਦੇ ਗ੍ਰਹਿ ਵੀ ਵੱਖ ਹੁੰਦੇ ਹਨ, ਇਸ ਲਈ ਸਾਰਿਆਂ ਲਈ ਵੱਖ-ਵੱਖ ਉਪਾਅ ਵੀ ਹੋ ਜਾਂਦੇ ਹਨ। ਕੋਈ ਵੀ ਉਪਾਅ ਕਿਸੇ ਨੇ ਲਾਗੂ ਹੋ ਸਕਦਾ ਹੈ ਉਹਨਾਂ ਦੀ ਜਨਮ ਕੁੰਡਲੀ ਅਤੇ ਉਹਨਾਂ ਦੇ ਗ੍ਰਹਿ ਦੇ ਅਨੁਸਾਰ। ਤਾਂ ਕਰਕੇ ਜੇਕਰ ਸਾਧ ਸੰਗਤ ਜੀ ਤੁਸੀਂ ਵਿਆਹ ਨਾਲ ਜੁੜੀ ਕਿਸੇ ਵੀ ਸਮੱਸਿਆ ਨਾਲ ਜੂਝ ਰਹੇ ਹੋ ਤਾਂ ਇਹ ਉਪਾਅ ਜ਼ਰੂਰ ਕਰਕੇ ਵੇਖਿਓ। ਮੰਨ ਲਓ ਤੁਹਾਡੇ ਘਰ ਵਿੱਚ ਲਗਾਤਾਰ ਦੇਰੀ ਹੋ ਰਹੀ ਹੈ, ਵਿਆਹ ਦੇ ਯੋਗ ਨਹੀਂ ਬਣ ਪਾ ਰਹੇ, ਤੁਹਾਡੀ ਜੋ ਉਮਰ ਹੈ ਵਿਆਹ ਦੀ ਉਮਰ ਕਈ ਗੁਣਾ ਜ਼ਿਆਦਾ ਹੋ ਜਾ ਰਹੀ ਹੈ, ਤਾਂ ਹੁਣ ਤੱਕ ਜੇਕਰ ਵਿਆਹ ਦੇ ਯੋਗ ਨਹੀਂ ਬਣੇ, ਤੁਸੀਂ ਚਾਹੁੰਦੇ ਹੋ ਜਲਦ ਤੋਂ ਜਲਦ ਤੁਹਾਡਾ ਵਿਆਹ ਹੋ ਜਾਵੇ, ਮਾਤਾ ਪਿਤਾ ਆਪਣੇ ਬੱਚਿਆਂ ਦੇ ਵਿਆਹ ਨੂੰ ਲੈ ਕੇ ਪੂਜਾ ਪਾਠ ਦਾ ਉਪਾਅ ਕਰ ਸਕਦੇ ਹਨ। ਪਰ ਹੁਣ ਤੁਹਾਨੂੰ ਕੋਈ ਵੀ ਬੱਚਿਆਂ ਦੇ ਲਈ ਵਿਆਹ ਲਈ ਕੋਈ ਪੂਜਾ ਪਾਠ ਵੀ ਨਹੀਂ ਕਰਵਾਉਣਾ ਪਵੇਗਾ, ਉਪਾਅ ਵੀ ਕਰ ਸਕਦੇ ਹੋ। ਹੁਣ ਤੱਕ ਜੇਕਰ ਤੁਹਾਨੂੰ ਕੋਈ ਨਤੀਜਾ ਵੇਖਣ ਨੂੰ ਨਹੀਂ ਮਿਲਿਆ, ਮਾਤਾ ਪਿਤਾ ਬੜੇ ਪਰੇਸ਼ਾਨ ਹੋ ਗਏ ਹਨ, ਤਾਂ ਵੀਡੀਓ ਇਹ ਤੁਹਾਡੇ ਲਈ ਹੈ। ਸਾਧ ਸੰਗਤ ਜੀ, ਇਹ ਤਾਂ ਸਾਰੇ ਜਾਣਦੇ ਹਾਂ ਕਿ ਜਿਸ ਘਰ ਵਿੱਚ ਬੱਚਿਆਂ ਦਾ ਵਿਆਹ ਸਮੇਂ ਤੇ ਨਹੀਂ ਹੁੰਦਾ, ਉਸ ਘਰ ਵਿੱਚ ਬੱਚੇ ਤਾਂ ਪਰੇਸ਼ਾਨ ਹੁੰਦੇ ਹੀ ਹਨ, ਪਰ ਉਸ ਤੋਂ ਕਈ ਜ਼ਿਆਦਾ ਪਰੇਸ਼ਾਨ ਉਹਨਾਂ ਦੇ ਮਾਤਾ ਪਿਤਾ ਹੋ ਜਾਂਦੇ ਹਨ। ਜੇਕਰ ਤੁਹਾਡੇ ਨਾਲ ਵੀ ਅਜਿਹੀ ਸਮੱਸਿਆ ਬਣੀ ਹੋਈ ਹੈ, ਵਿਆਹ ਵਿੱਚ ਦੇਰੀ ਚੱਲ ਰਹੀ ਹੈ, ਰਿਸ਼ਤੇ ਨਹੀਂ ਆ ਰਹੇ ਜਾਂ ਰਿਸ਼ਤੇ ਆਉਂਦੇ ਹਨ ਪਰ ਗੱਲ ਨਹੀਂ ਬਣਦੀ, ਹੁਣ ਤੁਹਾਨੂੰ ਪਰੇਸ਼ਾਨ ਹੋਣ ਦੀ ਲੋੜ ਨਹੀਂ ਹੈ। ਬਸ ਕਿਸੇ ਵੀ ਦਿਨ ਇਹ ਵਾਲਾ ਉਪਾਅ ਕਰ ਲੈਣਾ ਹੈ, ਸੌ ਪ੍ਰਤੀਸ਼ਤ ਤੁਹਾਡਾ ਕੰਮ ਬਣ ਜਾਵੇਗਾ। ਰਿਸ਼ਤਿਆਂ ਦੀ ਲਾਈਨ ਲੱਗ ਜਾਵੇਗੀ, ਰਿਸ਼ਤੇ ਆਉਣੇ ਸ਼ੁਰੂ ਹੋ ਜਾਣਗੇ, ਵਿਆਹ ਜਲਦ ਹੋ ਜਾਵੇਗਾ। ਸਾਧ ਸੰਗਤ ਜੀ, ਜਲਦੀ ਵਿਆਹ ਲਈ ਸਾਡੇ ਜੋਤਿਸ਼ ਸ਼ਾਸਤਰ ਦੇ ਵਿੱਚ ਕਈ ਸਾਰੇ ਉਪਾਅ ਦੱਸੇ ਜਾਂਦੇ ਹਨ। ਜੇਕਰ ਅਸੀਂ ਇਹਨਾਂ ਉਪਾਵਾਂ ਨੂੰ ਪੂਰੇ ਵਿਸ਼ਵਾਸ ਤੇ ਸ਼ਰਧਾ ਨਾਲ ਕਰਦੇ ਹਾਂ, ਵਿਧੀ ਵਿਧਾਨ ਨਾਲ ਕਰਦੇ ਹਾਂ, ਤਾਂ ਨਿਸ਼ਚਿਤ ਰੂਪ ਨਾਲ ਵਿਆਹ ਵਿੱਚ ਜੋ ਵੀ ਰੁਕਾਵਟਾਂ ਆ ਰਹੀਆਂ ਹਨ ਦੂਰ ਹੋ ਜਾਣਗੀਆਂ, ਬਹੁਤ ਜਲਦੀ ਵਿਆਹ ਦੇ ਯੋਗ ਵੀ ਬਣ ਜਾਂਦੇ ਹਨ। ਸਾਧ ਸੰਗਤ ਜੀ, ਵਿਆਹ ਵਿੱਚ ਜੋ ਰੁਕਾਵਟਾਂ ਆਉਂਦੀਆਂ ਹਨ ਉਹ ਕਈ ਕਾਰਨਾਂ ਕਰਕੇ ਹੁੰਦੀਆਂ ਹਨ। ਹੋ ਸਕਦਾ ਤੁਹਾਡੇ ਉੱਪਰ ਪਿੱਤਰ ਦੋਸ਼ ਹੋਵੇ, ਤੁਹਾਡੇ ਜੋ ਪੂਰਵਜ ਹਨ ਨਾਰਾਜ਼ ਹੋਣ, ਜਿਸ ਕਾਰਨ ਵਿਆਹ ਵਿੱਚ ਰੁਕਾਵਟਾਂ ਆ ਰਹੀਆਂ ਹਨ। ਨਾਲ ਨਾਲ ਇਹ ਵੀ ਹੋ ਸਕਦਾ ਹੈ ਕਿਸੇ ਨੇ ਤੁਹਾਡਾ ਲਗਨ ਬੰਨ੍ਹ ਦਿੱਤਾ ਹੋਵੇ। ਜਦੋਂ ਕੋਈ ਵਿਆਹ ਦਾ ਲਗਨ ਬੰਨ੍ਹ ਦਿੰਦਾ ਹੈ ਤਾਂ ਮਾਂਗਲਿਕ ਕਾਰਜ ਵਿੱਚ ਵਿਆਹ ਵਿੱਚ ਰੁਕਾਵਟਾਂ ਆਉਂਦੀਆਂ ਹਨ।
ਫਿਰ ਤੁਸੀਂ ਚਾਹੇ ਕੁਝ ਵੀ ਕਰ ਲਓ, ਜਦੋਂ ਤੱਕ ਉਹ ਉਪਾਅ ਕਰੋਗੇ ਤੁਹਾਨੂੰ ਫਿਰ ਬਹੁਤ ਹੀ ਜ਼ਿਆਦਾ ਫਾਇਦਾ ਹੋ ਜਾਵੇਗਾ, ਉਸ ਦਾ ਤੁਸੀਂ ਹੱਲ ਕਰ ਲਓਗੇ। ਅੱਜ ਦੀ ਵੀਡੀਓ ਵਿੱਚ ਇੱਕ ਸਰਲ ਤੇ ਛੋਟਾ ਜਿਹਾ ਉਪਾਅ ਦੱਸਣ ਵਾਲੇ ਹਾਂ। ਇਸ ਨੂੰ ਜੇਕਰ ਕਰਦੇ ਹੋ, ਤੁਹਾਡੇ ਵਿਆਹ ਵਿੱਚ ਜੋ ਵੀ ਰੁਕਾਵਟਾਂ ਹਨ ਆਸਾਨੀ ਨਾਲ ਦੂਰ ਹੋ ਜਾਣਗੀਆਂ। ਇਹ ਉਪਾਅ ਬੜਾ ਹੀ ਸਰਲ ਹੈ, ਜਲਦੀ ਵਿਆਹ ਲਈ ਕਰ ਸਕਦੇ ਹੋ। ਸਾਰੀ ਜਾਣਕਾਰੀ ਅੱਜ ਦੀ ਵੀਡੀਓ ਵਿੱਚ ਤੁਹਾਨੂੰ ਦੱਸਣ ਵਾਲੇ ਹਾਂ, ਇਸ ਲਈ ਇਸ ਉਪਾਅ ਨੂੰ ਤੁਸੀਂ ਚੰਗੇ ਤਰੀਕੇ ਨਾਲ ਸੁਣ ਲੈਣਾ ਹੈ ਤੇ ਸਮਝ ਲੈਣਾ ਹੈ, ਗਲਤ ਤਰੀਕੇ ਨਾਲ ਨਹੀਂ ਕਰਨਾ, ਜਿਸ ਕਰਕੇ ਤੁਹਾਡੀਆਂ ਸਮੱਸਿਆਵਾਂ ਸੁਲਝਣ ਦੀ ਬਜਾਏ ਹੋਰ ਵੱਧ ਸਕਦੀਆਂ ਹਨ। ਅੱਧਾ ਅਧੂਰਾ ਗਿਆਨ ਹਮੇਸ਼ਾ ਖਤਰਨਾਕ ਹੁੰਦਾ ਹੈ, ਇਹ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਅਜਿਹੇ ਵਿੱਚ ਤੁਸੀਂ ਉਪਾਅ ਤਾਂ ਕਰ ਲੈਂਦੇ ਹੋ, ਪਰ ਜੇਕਰ ਉਸ ਵਿੱਚ ਥੋੜ੍ਹੀ ਜਿਹੀ ਵੀ ਗਲਤੀ ਕਰ ਲੈਂਦੇ ਹੋ, ਸਾਡੇ ਫਿਰ ਜਿਹੜੇ ਕਾਰਜ ਹੁੰਦੇ ਹਨ ਨਹੀਂ ਬਣਦੇ। ਫਿਰ ਤੁਸੀਂ ਕਹਿਣ ਲੱਗਦੇ ਹੋ ਉਪਾਅ ਹੀ ਬੇਕਾਰ ਹੈ, ਇਹ ਕੰਮ ਨਹੀਂ ਕਰਦਾ। ਇਸ ਲਈ ਤੁਹਾਨੂੰ ਇਹ ਕਹਿਣਾ ਚਾਹਾਂਗੀ ਜੀ, ਵੀਡੀਓ ਨੂੰ ਧਿਆਨ ਨਾਲ ਸੁਣਿਓ, ਉਸ ਤੋਂ ਬਾਅਦ ਹੀ ਉਪਾਅ ਕਰਿਓ। ਹੁਣ ਉਪਾਅ ਦੀ ਸ਼ੁਰੂਆਤ ਕਰਦੇ ਹਾਂ। ਉਸ ਤੋਂ ਪਹਿਲਾਂ ਸਾਰਿਆਂ ਅੱਗੇ ਬੇਨਤੀ ਹੈ, ਜੇਕਰ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਦਿਓ ਤਾਂ ਕਿ ਪਰਮਾਤਮਾ ਜੀ ਤੁਹਾਡੀ ਇਸ ਪਰੇਸ਼ਾਨੀ ਦਾ ਹੱਲ ਕਰ ਦੇਣ। ਸਾਧ ਸੰਗਤ ਜੀ, ਹੁਣ ਤੁਹਾਨੂੰ ਦੱਸਦੇ ਹਾਂ ਉਪਾਅ ਕਿਵੇਂ ਕਰਨੇ ਹਨ। ਇਸ ਲਈ ਤੁਹਾਨੂੰ ਇੱਕ ਗਿਲਾਸ ਪਾਣੀ ਦਾ ਚਾਹੀਦਾ ਹੈ ਤੇ ਚਾਹੀਦਾ ਹੈ ਕੁਝ ਕਪੂਰ। ਸਭ ਤੋਂ ਪਹਿਲਾਂ ਤੁਹਾਨੂੰ ਇੱਕ ਗਿਲਾਸ ਪਾਣੀ ਤੇ ਕਪੂਰ ਲੈ ਲੈਣਾ ਹੈ। ਸਾਧ ਸੰਗਤ ਜੀ, ਜਲ ਜੋ ਹੈ ਉਹ ਤੁਸੀਂ ਸਾਰੇ ਜਾਣਦੇ ਹੋ ਦੇਵਤਾ ਹੈ ਸਾਡਾ, ਤਾਂ ਸਾਨੂੰ ਵੱਖਰੇ ਤੌਰ ਤੇ ਈਸ਼ਵਰ ਦੀ ਕਿਰਪਾ ਪ੍ਰਾਪਤ ਕਰਨ ਦੀ ਜ਼ਰੂਰਤ ਨਹੀਂ ਪਵੇਗੀ। ਜਲ ਦੇਵਤਾ ਹੀ ਤੁਹਾਡੀਆਂ ਸਾਰੀਆਂ ਪਰੇਸ਼ਾਨੀਆਂ ਦਾ ਹੱਲ ਕਰ ਦੇਣਗੇ, ਜ਼ਿਆਦਾ ਕੁਝ ਕਰਨ ਦੀ ਜ਼ਰੂਰਤ ਨਹੀਂ। ਤਾਂ ਕੀ ਕਰਨਾ ਹੋਵੇਗਾ? ਕਿਸੇ ਵੀ ਦਿਨ, ਜਿਸ ਵੀ ਦਿਨ ਤੁਹਾਨੂੰ ਸਮਾਂ ਮਿਲਦਾ ਹੈ, ਇਹ ਉਪਾਅ ਕਰ ਲਿਓ। ਤੁਹਾਨੂੰ ਚਮਤਕਾਰ ਚੌਵੀ ਘੰਟਿਆਂ ਵਿੱਚ ਵੇਖਣ ਨੂੰ ਮਿਲ ਸਕਦਾ ਹੈ, ਸੌ ਪ੍ਰਤੀਸ਼ਤ ਮਿਲੇਗਾ। ਬਸ ਵਿਸ਼ਵਾਸ ਰੱਖਣਾ ਹੈ, ਮਨ ਵਿੱਚ ਸ਼ਰਧਾ ਰੱਖੋ। ਵਿਸ਼ਵਾਸ ਨਾਲ ਕੀਤਾ ਗਿਆ ਕੋਈ ਵੀ ਉਪਾਅ ਕਦੇ ਬੇਕਾਰ ਨਹੀਂ ਜਾਵੇਗਾ, ਇਹ ਤਾਂ ਤੁਹਾਨੂੰ ਪਹਿਲਾਂ ਹੀ ਦੱਸ ਦਿੱਤਾ ਹੈ। ਇਸ ਉਪਾਅ ਨੂੰ ਤੁਸੀਂ ਵਿਸ਼ਵਾਸ ਦੇ ਨਾਲ ਕਰਨਾ ਹੈ, ਯਾਨੀ ਕਿ ਮਾਤਾ ਪਿਤਾ ਵੀ ਕਰ ਸਕਦੇ ਹਨ ਆਪਣੇ ਬੱਚਿਆਂ ਦੇ ਵਿਆਹ ਦੇ ਜਲਦੀ ਲਈ, ਬੱਚੇ ਖੁਦ ਵੀ ਕਰ ਸਕਦੇ ਹਨ। ਇਸ ਉਪਾਅ ਨੂੰ ਤੁਹਾਨੂੰ ਲੈਣੀਆਂ ਹੋਣਗੀਆਂ ਦੋ ਕਪੂਰ ਦੀਆਂ ਟਿੱਕੀਆਂ। ਦੋ ਜਦੋਂ ਕਪੂਰ ਦੀਆਂ ਟਿੱਕੀਆਂ ਅਸੀਂ ਲੈ ਲਵਾਂਗੇ, ਨਾਲ ਹੀ ਇੱਕ ਗਲਾਸ ਪਾਣੀ, ਬਸ ਇੰਨੀਆਂ ਚੀਜ਼ਾਂ ਤੁਸੀਂ ਲੈਣੀਆਂ ਹਨ। ਧਿਆਨ ਦੇਣ ਵਾਲੀ ਗੱਲ ਹੈ, ਇਹ ਜਿਹੜਾ ਉਪਾਅ ਹੈ ਤੁਹਾਨੂੰ ਕਰਨਾ ਹੋਵੇਗਾ ਰਾਤ ਦੇ ਸਮੇਂ, ਰਾਤ ਵਿੱਚ ਹੀ ਕਰਨਾ ਹੈ। ਜਾਣੋ ਕਿ ਜਿਸ ਦਿਨ ਤੋਂ ਵੀ ਤੁਸੀਂ ਇਹ ਉਪਾਅ ਕਰੋਗੇ ਨਾ, ਉਸੇ ਦਿਨ ਤੋਂ ਫਾਇਦਾ ਦਿਖਣਾ ਸ਼ੁਰੂ ਹੋ ਜਾਵੇਗਾ। ਰਾਤ ਵਿੱਚ ਤੁਹਾਨੂੰ ਇੱਕ ਗਿਲਾਸ ਪਾਣੀ ਚਾਹੀਦਾ, ਦੋ ਕਪੂਰ ਦੀਆਂ ਟਿੱਕੀਆਂ ਚਾਹੀਦੀਆਂ। ਹੁਣ ਇੱਥੇ ਤੁਹਾਨੂੰ ਜਾਣਕਾਰੀ ਜਿਹੜੀ ਦੱਸਣ ਵਾਲੇ ਹਾਂ, ਮੰਨ ਲਓ ਕਿ ਤੁਹਾਡੇ ਬੱਚੇ ਦੇ ਵਿਆਹ ਵਿੱਚ ਰੁਕਾਵਟ ਆ ਰਹੀ ਹੈ, ਦੇਰੀ ਲੱਗ ਰਹੀ ਹੈ। ਜੇਕਰ ਉਹ ਕਿਤੇ ਬਾਹਰ ਰਹਿੰਦੇ ਹਨ ਜਾਂ ਬਾਹਰਲੀ ਫੋਰਨ ਕੰਟਰੀ ਵਗੈਰਾ ਵਿੱਚ ਰਹਿੰਦੇ ਹਨ, ਉੱਥੇ ਕੰਮ ਕਰ ਰਹੇ ਹਨ, ਉਹ ਵੀ ਇਹ ਉਪਾਅ ਨੂੰ ਉੱਥੇ ਬਹਿ ਕੇ ਕਰ ਸਕਦੇ ਹਨ।
ਉਹਨਾਂ ਨੂੰ ਵੀ ਕਰਨਾ ਆਸਾਨ ਹੈ। ਆਪਣੇ ਖੁਦ ਲਈ ਵੀ ਅਸੀਂ ਇਸ ਪਰੇਸ਼ਾਨੀ ਦਾ ਹੱਲ ਲੱਭ ਸਕਦੇ ਹਾਂ ਇਸ ਉਪਾਅ ਨੂੰ ਕਰਕੇ, ਕਿਉਂਕਿ ਇਹ ਸਮੱਸਿਆ ਕੋਈ ਛੋਟੀ ਸਮੱਸਿਆ ਨਹੀਂ ਹੈ। ਜਦੋਂ ਲਗਾਤਾਰ ਵਿਆਹ ਵਿੱਚ ਦੇਰੀ ਚੱਲ ਰਹੀ ਹੁੰਦੀ ਹੈ, ਬੱਚੇ ਦੀ ਪੂਰੀ ਜ਼ਿੰਦਗੀ ਪ੍ਰਭਾਵਿਤ ਹੁੰਦੀ ਹੈ, ਚਾਹੇ ਤੁਹਾਡੀ ਕਿੰਨੀ ਵੀ ਉਮਰ ਹੋ ਗਈ ਹੋਵੇ। ਤੁਸੀਂ ਇੱਕ ਵਾਰ ਇਸ ਉਪਾਅ ਨੂੰ ਜ਼ਰੂਰ ਕਰਕੇ ਵੇਖਣਾ, ਯਕੀਨ ਮੰਨਿਓ ਇੱਛਾ ਪੂਰੀ ਹੋਵੇਗੀ। ਜਿਵੇਂ ਰਾਤ ਹੋ ਜਾਵੇ, ਬੱਚੇ ਜਿਹੜੇ ਹੁੰਦੇ ਹਨ ਉਹ ਆਪਣੇ ਕਮਰੇ ਵਿੱਚ ਇੱਕ ਗਲਾਸ ਪਾਣੀ ਲੈ ਜਾਣ। ਗਲਾਸ ਕੋਈ ਵੀ ਹੋਵੇ, ਕੱਚ ਦਾ ਹੋਵੇ, ਸਟੀਲ ਦਾ ਹੋਵੇ, ਲੈ ਸਕਦੇ ਹੋ, ਕੋਈ ਸਮੱਸਿਆ ਨਹੀਂ। ਕੋਈ ਵੀ ਗਲਾਸ ਪਾਣੀ ਦਾ ਲੈ ਜਾਣਾ ਹੈ, ਦੋ ਕਪੂਰ ਦੀਆਂ ਟਿੱਕੀਆਂ ਲੈ ਜਾਣੀਆਂ ਹਨ। ਹੁਣ ਤੁਸੀਂ ਸੌਣ ਜਾਓ ਤੇ ਦੋਵੇਂ ਚੀਜ਼ਾਂ ਲੈ ਕੇ ਆਪਣੇ ਸਿਰਹਾਣੇ ਵੱਲ ਇੱਕ ਗਲਾਸ ਜਦੋਂ ਪਾਣੀ ਰੱਖੋਗੇ, ਜੇਕਰ ਮਾਂ ਇਸ ਉਪਾਅ ਨੂੰ ਕਰ ਰਹੀ ਹੋਵੇ, ਬੱਚੇ ਘਰ ਵਿੱਚ ਹੋਣ ਤਾਂ ਮਾਂ ਨੂੰ ਵੇਖੋ ਕਿ ਇਸ ਗਲਾਸ ਪਾਣੀ ਨੂੰ ਬੱਚੇ ਦੇ ਸਿਰਹਾਣੇ ਹੀ ਰੱਖਣਾ ਚਾਹੀਦਾ ਹੈ। ਮਾਂ ਇੱਕ ਗਲਾਸ ਪਾਣੀ ਨੂੰ ਬੱਚੇ ਦੇ ਸਿਰਹਾਣੇ ਰੱਖ ਦੇਵੇ, ਦੋ ਕਪੂਰ ਦੀਆਂ ਟਿੱਕੀਆਂ ਜਿਹੜੀਆਂ ਹਨ ਇਸ ਗਲਾਸ ਪਾਣੀ ਵਾਲੇ ਦੇ ਵਿੱਚ ਪਾ ਦੇਵੇ, ਇੱਕ ਕਪੂਰ ਦੀ ਟਿੱਕੀ ਬੱਚੇ ਦੇ ਸਿਰਹਾਣੇ ਦੇ ਹੇਠਾਂ ਰੱਖ ਦੇਵੇ। ਬਸ ਇੰਨਾ ਹੀ ਕਰਨਾ ਹੈ। ਮੰਨ ਲਓ ਕਿ ਤੁਹਾਡੇ ਬੱਚੇ ਘਰ ਤੋਂ ਕਿਤੇ ਦੂਰ ਰਹਿੰਦੇ ਹਨ, ਕੰਮ ਦੀ ਵਜ੍ਹਾ ਕਰਕੇ ਬਾਹਰ ਰਹਿੰਦੇ ਹਨ। ਫਿਰ ਤੁਸੀਂ ਆਪਣੇ ਮਨ ਵਿੱਚ ਬੱਚਿਆਂ ਲਈ ਜਲਦ ਵਿਆਹ ਦੀ ਮਨੋਕਾਮਨਾ ਬਾਰੇ ਸੋਚਦਿਆਂ ਹੋਇਆਂ ਜਲ ਦੇਵਤਾ ਨੂੰ ਨਮਸਕਾਰ ਕਰਕੇ ਉਸ ਤੋਂ ਮਨ ਦੀ ਜੋ ਇੱਛਾ ਹੈ ਬੱਚੇ ਦੇ ਵਿਆਹ ਨੂੰ ਲੈ ਕੇ ਉਸ ਨੂੰ ਪੂਰੇ ਕਰਨ ਲਈ ਕਹਿੰਦੇ ਹੋਏ ਇੱਕ ਗਲਾਸ ਪਾਣੀ ਨੂੰ ਆਪਣੇ ਬੱਚੇ ਦਾ ਨਾਮ ਦਾ ਸੰਕਲਪ ਲੈਂਦੇ ਹੋਏ ਆਪਣੇ ਸਿਰਹਾਣੇ ਥੱਲੇ ਰੱਖੋ। ਮਾਂ ਆਪਣੇ ਸਿਰਹਾਣੇ ਥੱਲੇ ਰੱਖੇਗੀ ਜਦੋਂ ਬੱਚੇ ਕੋਲ ਨਾ ਹੋਣ, ਘਰ ਤੋਂ ਬਾਹਰ ਰਹਿੰਦੇ ਹੋਣ। ਫਿਰ ਇੱਕ ਕਪੂਰ ਦੀ ਟਿੱਕੀ ਪਾਣੀ ਦੇ ਗਲਾਸ 'ਚ ਪਾ ਦਿਓ। ਜਿਵੇਂ ਦੱਸਿਆ ਕਿ ਇੱਕ ਕਪੂਰ ਦੀ ਟਿੱਕੀ ਸਿਰਹਾਣੇ ਦੇ ਹੇਠਾਂ ਰੱਖ ਦਿਓ, ਕੋਈ ਵੀ ਉਲਝਣ ਨਹੀਂ ਪੈਣੀ ਚਾਹੀਦੀ। ਮਾਂ ਵੀ ਇਸ ਉਪਾਅ ਨੂੰ ਸਿਰਹਾਣੇ ਹੇਠਾਂ ਕਰਕੇ ਉਪਾਅ ਕਰ ਸਕਦੀ ਹੈ। ਜਦੋਂ ਬੱਚੇ ਕੋਲ ਨਾ ਹੋਣ, ਇਹਨੂੰ ਕਪੂਰ ਦੀਆਂ ਟਿੱਕੀਆਂ ਨੂੰ ਰੱਖ ਕੇ ਸੌਂ ਜਾਓ। ਬਸ ਇੰਨਾ ਕੰਮ ਰਾਤ ਨੂੰ ਸੌਣ ਤੋਂ ਪਹਿਲਾਂ ਕਰ ਲੈਣਾ ਹੈ। ਸਵੇਰੇ ਜਲਦੀ ਉੱਠੋ। ਜਿਵੇਂ ਹੀ ਤੁਸੀਂ ਉੱਠਦੇ ਹੋ, ਇਹ ਜੋ ਕਪੂਰ ਦੀ ਟਿੱਕੀ ਵਾਲਾ ਜਲ ਹੈ ਜਿਸ ਵਿੱਚ ਤੁਸੀਂ ਪਾਈ ਸੀ, ਇਸ ਕਮ ਇਸ ਨੂੰ ਕਮਰੇ ਵਿੱਚ ਰੱਖਿਆ ਹੋਇਆ ਸੀ। ਹੁਣ ਮੰਨ ਲਓ ਕਿ ਬੱਚੇ ਜੇਕਰ ਖੁਦ ਕਰ ਰਹੇ ਹਨ ਤਾਂ ਖੁਦ ਦੇ ਕਮਰੇ ਵਿੱਚ, ਜੇਕਰ ਮਾਂ ਆਪਣੇ ਕਮਰੇ ਵਿੱਚ ਰੱਖ ਕੇ ਉਪਾਅ ਕਰਦੀ ਸੀ, ਉਸ ਨੂੰ ਚੁੱਕੋ ਤੇ ਆਪਣੇ ਹੀ ਕਮਰੇ ਦੀ ਇਸ ਦੀ ਸ਼ੁਰੂਆਤ ਕਰੋ ਛਿੜਕਾਅ ਕਰਨ ਦੀ। ਇੰਨਾ ਸਮਝ ਗਏ ਕਿ ਜਾਨੀ ਬੱਚੇ ਦੇ ਕਮਰੇ ਤੋਂ ਚੁੱਕਿਆ ਹੈ ਤਾਂ ਬੱਚੇ ਦੇ ਕਮਰੇ ਤੋਂ ਛਿੜਕਾਅ ਕਰਨਾ ਸ਼ੁਰੂ ਕਰੋ। ਜੇ ਖੁਦ ਬੱਚੇ ਦੇ ਲਈ ਮਾਂ ਉਪਾਅ ਕਰ ਰਹੀ ਹੈ ਤਾਂ ਮਾਂ ਆਪਣੇ ਕਮਰੇ ਤੋਂ ਜਲ ਛਿੜਕਣਾ ਸ਼ੁਰੂ ਕਰ ਦਿਓ। ਤੁਹਾਨੂੰ ਮੇਨ ਗੇਟ ਤੱਕ, ਯਾਨੀ ਕਿ ਘਰ ਦੇ ਮੁੱਖ ਦਰਵਾਜ਼ੇ ਤੱਕ ਪਾਣੀ ਪਾਉਂਦੇ ਜਾਣਾ ਹੈ, ਜਲ ਪਾਉਂਦੇ ਜਾਣਾ ਹੈ, ਇਹ ਕਪੂਰ ਵਾਲਾ ਜਲ। ਤਾਂ ਇਸ ਨਾਲ ਸਮਝ ਰਹੇ ਹੋ ਕਿ ਕੀ ਹੋ ਰਿਹਾ ਹੈ। ਇਹ ਬੱਚਿਆਂ ਦੇ ਵਿਆਹ ਦੇ ਲਈ ਜਿੰਨੇ ਵੀ ਦੋਸ਼ ਹਨ, ਗ੍ਰਹਿ ਦੋਸ਼, ਪਿੱਤਰ ਦੋਸ਼, ਨੈਗੇਟਿਵਿਟੀ, ਜਿਸ ਦੇ ਨਾਲ ਘਰ ਵਿੱਚ ਮੰਗਲ ਕਾਰਜ ਨਹੀਂ ਹੋ ਰਹੇ, ਪਰੇਸ਼ਾਨੀਆਂ ਆ ਰਹੀਆਂ ਹਨ। ਬੱਚੇ ਦੇ ਰਿਹਾਇਸ਼ੀ ਕਮਰੇ ਤੋਂ ਤੁਸੀਂ ਇਹ ਕੰਮ ਕਰਨਾ ਸ਼ੁਰੂ ਕਰ ਦੇਣਾ ਹੈ। ਨੈਗੇਟਿਵਿਟੀ ਨੂੰ ਬਾਹਰ ਕਰਨ ਦੇ ਲਈ ਇਹ ਉਪਾਅ ਤੁਹਾਡੇ ਲਈ ਕਾਰਗਰ ਸਾਬਿਤ ਹੋਵੇਗਾ। ਘਰ ਦਾ ਜੋ ਮੇਨ ਗੇਟ ਹੈ, ਉਸ ਦੇ ਉੱਪਰ ਤੁਸੀਂ ਇਹ ਜਲ ਦਾ ਛਿੜਕਾਅ ਕਰ ਦਿਓ। ਜੋ ਸਿਰਹਾਣੇ ਦੇ ਹੇਠਾਂ ਤੁਸੀਂ ਕਪੂਰ ਦੀ ਟਿੱਕੀ ਰੱਖੀ ਸੀ, ਉਸ ਨੂੰ ਮੇਨ ਗੇਟ ਤੇ ਲਿਆ ਕੇ ਕਿਸੇ ਮਿੱਟੀ ਦੇ ਬਰਤਨ ਵਿੱਚ ਜਾਂ ਦੀਵੇ ਵਿੱਚ ਇਸ ਨੂੰ ਜਲਾ ਸਕਦੇ ਹੋ। ਕੋਈ ਪਲੇਟ ਹੋਵੇ, ਬਸ ਚੁੱਪਚਾਪ ਬਿਨਾਂ ਕੁਝ ਕਹੇ ਸੁਣੇ ਇਸ ਟਿੱਕੀ ਨੂੰ ਜਲਾ ਦਿਓ। ਕਿੱਥੇ ਮੇਨ ਗੇਟ ਤੇ ਲਿਆ ਕੇ ਹੀ ਜਲਾਉਣਾ ਹੈ ਜਿਹੜੀ ਤੁਸੀਂ ਕਪੂਰ ਦੀ ਟਿੱਕੀ ਸਿਰਹਾਣੇ ਥੱਲੇ ਰੱਖੀ ਸੀ। ਚੁੱਪਚਾਪ ਜਲਾ ਦੇਣਾ ਹੈ। ਇਸ ਉਪਾਅ ਨੂੰ ਕਰਕੇ ਜ਼ਰੂਰ ਵੇਖਿਓ, ਤੁਹਾਨੂੰ ਚਮਤਕਾਰ ਦੋ ਤਿੰਨ ਦਿਨਾਂ ਵਿੱਚ ਹੀ ਵੇਖਣ ਨੂੰ ਮਿਲ ਜਾਵੇਗਾ। ਫਿਰ ਤੁਹਾਡੇ ਬੱਚੇ ਦਾ ਰਿਸ਼ਤਾ ਤੈਅ ਹੋ ਜਾਵੇਗਾ। ਸਾਰੇ ਹੀ ਅਸ਼ੁਭ ਕਾਰਜ ਜਿਹੜੇ ਹਨ ਸ਼ੁਭ ਹੋਣੇ ਸ਼ੁਰੂ ਹੋ ਜਾਣਗੇ, ਮੰਗਲਕਾਰੀ ਤੁਹਾਡੇ ਲਈ ਸਾਬਿਤ ਹੋਣਗੇ। ਤੁਹਾਡੇ ਮਨ ਦੀ ਮਨੋਕਾਮਨਾ ਪੂਰੀ ਹੋਵੇਗੀ। ਬਸ ਵਿਸ਼ਵਾਸ ਰੱਖੋ, ਪਰਮਾਤਮਾ ਤੇ ਭਰੋਸਾ ਰੱਖੋ। ਇਹ ਕਾਮਨਾ ਕਰਦੇ ਹਾਂ ਤੁਹਾਡੀ ਇੱਛਾ ਜ਼ਰੂਰ ਜਲਦ ਹੀ ਪੂਰੀ ਹੋ ਜਾਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।